ਸੋ ਕਹਿੰਦੇ ਨੇ ਕਿ ਸੇਵਾ ਭਾਵਨਾ ਕਰਨੀ ਹੈ ਤੇ ਦਿਲ ਤੋਂ ਵੀ ਜਿਹੜਾ ਏ ਉਹ ਪਿਆਰ ਦਿੱਤਾ ਜਾਂਦਾ ਲੋਕਾਂ ਨੂੰ। ਸੇਵਾ ਕਰਨੀ ਹੈ ਤੇ ਖੂਨ ਦੇ ਵਿੱਚ ਵੀ ਜਿਹੜੀ ਏ ਸੇਵਾ ਰਚੀ ਹੁੰਦੀ ਹੈ, ਤਾਂ ਕਿ ਲੋਕਾਂ ਦੀ ਸੇਵਾ ਕੀਤੀ ਜਾਏ। ਦਾਦਿਆਂ ਪਰਦਾਦਿਆਂ ਦੀ ਸਿੱਖਿਆ ਦੇ ਉੱਤੇ ਚੱਲ ਕੇ ਅੱਜ ਕਿਤੇ ਨਾ ਕਿਤੇ ਚੰਦਾ ਪਰਿਵਾਰ ਜਿਹੜਾ ਏ ਲੋਕਾਂ ਦੀ ਸੇਵਾ ਕਰਦਾ ਪਿਆ। ਜੇ ਸਿਆਸਤ ਦੀ ਗੱਲ ਕਰ ਲਈਏ ਤੇ ਸਿਆਸਤ 'ਚ ਵੀ ਕਾਫੀ ਲੰਬੇ ਸਮੇਂ ਤੋਂ ਲੋਕਾਂ ਦੀ ਸੇਵਾ ਕਰਦੇ ਪਏ ਨੇ। ਗੱਲਬਾਤ ਕਰਾਂਗੇ ਚੰਦਾ ਪਰਿਵਾਰ, ਉਹਨਾਂ ਨੇ ਅੱਜ ਆਪਣੇ ਫਾਦਰ ਸਾਹਿਬ ਦੇ ਜਨਮ ਦਿਨ ਦੇ ਉੱਪਰ ਜਿਹੜਾ ਲੋਕਾਂ ਦੀ ਸੇਵਾ ਕਰਨ ਦੀ ਪ੍ਰਣ ਕੀਤਾ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ। ਪਰਿਵਾਰ ਖਲੋਤਾ ਏ, ਅੱਜ ਲੋਕਾਂ ਨੂੰ ਕੰਬਲ ਦਿੱਤੇ ਗਏ ਨੇ ਲੋੜਵੰਦ ਪਰਿਵਾਰਾਂ ਨੂੰ। ਹੋਰ ਵੀ ਕਿਹੜੀਆਂ ਕਿਹੜੀਆਂ ਸੇਵਾ ਨਿਭਾ ਰਹੇ ਨੇ ਲੋਕਾਂ ਪ੍ਰਤੀ, ਗੱਲਬਾਤ ਕਰਦੇ ਹਾਂ ਕੀ ਕਹਿਣਾ ਚੰਦਨ ਪਰਿਵਾਰ ਦੇ ਨਾਲ। ਸੋ ਨਮਸਕਾਰ ਭਾਜੀ।
ਹਾਂਜੀ, ਨਮਸਕਾਰ ਜੀ।
ਕੀ ਨਾਮ ਜੀ?
ਮੇਰਾ ਨਾਮ ਐਡਵੋਕੇਟ ਚੰਦਰ ਚੰਦਾ ਹੈ ਜੀ। ਇਹ ਅੱਜ ਮੇਰੇ ਫਾਦਰ ਸਾਹਿਬ ਦਾ ਜਨਮ ਦਿਨ ਹੈ। ਮੈਂ ਉਹਨਾਂ ਦੇ ਜਨਮ ਦਿਨ ਤੇ ਇੱਕ ਅਸੀਂ ਛੋਟੀ ਜਿਹੀ ਇੱਕ ਸੇਵਾ ਫਰਜ਼ ਨਿਭਾ ਰਹੇ ਹਾਂ, ਜੋ ਕਿ ਉਹਨਾਂ ਦੀ ਇੱਕ ਵਿਸ਼ ਸੀਗੀ। ਸਾਰੀ ਉਮਰ ਮੇਰੇ ਫਾਦਰ ਨੇ ਸੇਵਾ ਕੀਤੀ ਹੈ ਲੋਕਾਂ ਦੀ ਜਿੰਨੀ ਵੱਧ ਚੜ੍ਹ ਕੇ। 1992 ਚ ਮੇਰਾ ਜਨਮ ਹੋਇਆ ਸੀ। 1992 ਚ ਹੀ ਮੇਰੇ ਫਾਦਰ ਪਹਿਲੀ ਵਾਰ ਕੌਂਸਲਰ ਬਣੇ ਸੀਗੇ। ਕੌਂਸਲਰ ਵੀ ਕੀ ਕੋਈ ਸਿਆਸਤ ਦਾ ਕੋਈ ਉਹ ਨਹੀਂ ਕਿ ਮੰਨ ਇਹ ਲੋਕਾਂ ਨੇ ਘਰ ਆ ਕੇ ਸਾਨੂੰ ਕਿਹਾ ਕਿ ਤੁਸੀਂ ਇੰਨੀ ਸੇਵਾ ਕਰਦੇ ਹੋ, ਸਾਨੂੰ ਇਹੋ ਜਿਹੇ ਇੱਕ ਲੀਡਰ ਦੀ ਹੀ ਲੋੜ ਹੈ। ਉਹ ਲੋਕਾਂ ਦੇ ਨਾਲ ਵਿਚਰਦੇ, ਆਪਣਾ ਪਰਿਵਾਰ ਬਣਾਉਂਦੇ ਬਣਾਉਂਦੇ ਪਰਿਵਾਰ ਇੱਕ ਵਾਰਡ ਦੇ ਬਹਾਵ ਤੇ ਵੱਧ ਗਿਆ ਤੇ ਉਹਨਾਂ ਨੇ ਨਾਲ ਉਦੋਂ ਤੋਂ 92 ਸਨ ਤੋਂ ਲੈ ਕੇ ਅੱਜ 2025 ਆ, ਅਸੀਂ ਲਗਾਤਾਰ 6 ਵਾਰ ਕੌਂਸਲਰ ਬਣੇ ਆ। ਦੋ ਵਾਰੀ ਅਸੀਂ ਅਨਅਪੋਜ਼ਡ ਜਿੱਤੇ ਆ, ਚਾਰ ਵਾਰੀ ਅਸੀਂ ਇਲੈਕਟ ਕਰਕੇ ਜਿੱਤੇ ਆ। ਉਹ ਸਭ ਮੇਰੇ ਇੱਕ ਫਾਦਰ ਨੇ ਜੋ ਸੇਵਾ ਕੀਤੀ ਸੀ ਆਪਣਾ ਪਰਿਵਾਰ ਮੰਨ ਕੇ ਵਾਰਡ ਨੂੰ, ਉਹੀ ਹੀ ਅੱਜ ਤੱਕ ਮੇਰੇ ਦਾਦਾ ਜੀ ਜੋ ਉਹਨਾਂ ਨੇ ਸਿੱਖਿਆ ਦਿੱਤੀ ਫਾਦਰ ਸਾਹਿਬ ਨੂੰ, ਦਾਦਾ ਜੀ ਮੇਰੇ ਉਹਨਾਂ ਵੀ ਬਹੁਤ ਦਾਨ ਪੁੰਨ ਕੀਤੇ, ਜੋ ਗਰੀਬ ਕੁੜੀਆਂ ਦੇ ਵਿਆਹ ਕਰਾਣੇ, ਡਾਕਟਰ ਸੀਗੇ, ਦਵਾਈਆਂ ਦਿੰਦੇ ਰਹੇ ਆ ਤੇ ਉਹੀ ਨਕਸ਼ੇ ਕਦਮਾਂ ਤੇ ਫਾਦਰ ਚੱਲੇ ਤੇ ਉਹਨਾਂ ਤੇ ਅਸੀਂ ਕੋਸ਼ਿਸ਼ ਕਰ ਰਹੇ ਆ। ਅੱਜ ਹੁਣ ਇੱਕ ਆਪਾਂ ਸੀਖ ਲਈ ਹੈ ਕਿ ਹਰ ਸਾਲ ਉਹਨਾਂ ਦੇ ਜਨਮ ਦਿਨ ਤੇ ਅਸੀਂ ਗਰੀਬਾਂ ਨੂੰ ਕੰਬਲ ਜਾਂ ਕੋਈ ਨਾ ਕੋਈ ਵੱਧ ਕੇ ਜਿੰਨਾ ਸਾਡੇ ਕੋਲ ਹੋ ਸਕੇ ਉਹ ਕਰਾਂਗੇ। ਤੇ ਇਹੋ ਹੀ ਨਸੀਹਤ ਹੈ ਕਿ ਇਹ ਕਰਨ ਨਾਲ ਲੋਕਾਂ ਦੀਆਂ ਅਸੀਸਾਂ ਮਿਲਦੀਆਂ, ਅਸੀਸਾਂ ਦੇ ਨਾਲ ਸਾਡਾ ਕੰਮ ਵੱਧਦਾ ਹੀ ਆ, ਘਟਦਾ ਨਹੀਂ। ਜੇ ਅਸੀਂ ਇੱਕ ਦਿੰਦੇ ਆ, ਸਾਨੂੰ ਰੱਬ 10 ਕਰਕੇ ਮੋੜਦਾ ਕਿ ਦੇਣ ਵਾਲਿਆਂ 'ਚ ਹੀ ਰਹੀਏ ਤੇ ਅਸੀਂ ਇਹੋ ਹੀ ਲਗਾਤਾਰ ਕੰਟੀਨਿਊ ਕਰਨਾ ਚਾਹਾਂਗੇ।
ਸੋ ਚੰਦਾ ਪਰਿਵਾਰ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਜਾਂਦਾ ਹੈ। ਕਿੰਨੀ ਦੇਰ ਤੋਂ ਸਿਆਸਤ ਦੇ ਵਿੱਚ ਰਹੇ ਹੋ ਤੇ ਕਿੰਨਾ ਕੁ ਸਕੂਨ ਮਨ ਨੂੰ ਮਿਲਦਾ ਹੈ ਕਿ ਤੁਸੀਂ ਗਰੀਬ ਲੋਕਾਂ ਦੀ ਜਿਹੜੀ ਸੇਵਾ ਕਰਦੇ ਹੋ? ਉਪਰਾਲਾ ਬੜਾ ਵਧੀਆ, ਤੁਸੀਂ ਕਿ ਪਤਾ ਲੱਗੇ ਕਿ ਮੰਦਿਰ ਬਣਾਇਆ, ਉੱਥੇ ਲੰਗਰ ਵੀ ਲਗਾਉਂਦੇ ਹੋ ਹਫ਼ਤੇ ਬਾਅਦ, ਤੇ ਨਾਲ ਦੀ ਨਾਲ ਇਹ ਉਪਰਾਲਾ ਕੀਤਾ, ਕੰਬਲ ਵੀ ਲੋਕਾਂ ਨੂੰ ਤੇ ਬੱਚਿਆਂ ਨੂੰ ਛੋਟੇ ਛੋਟੇ ਨੂੰ ਤੁਸੀਂ ਕੁਰਤੇ ਵੀ ਵੰਡਦੇ ਹੋ।
ਇਹ ਇੱਕ ਅਸੀਂ 1992 ਤੋਂ ਲੈ ਕੇ ਹੁਣ ਤੱਕ ਮੇਰੇ ਫਾਦਰ ਦੀ ਸੇਵਾ ਸੀਗੀ। ਇਹ ਮੇਰੇ ਫਾਦਰ ਦਾ ਜੋ ਉਹਨਾਂ ਦੀ ਇੱਜ਼ਤ ਬਣਾਈ, ਇੱਕ ਇਮਾਨਦਾਰ ਸ਼ਖਸੀਅਤ ਦੇ ਰੂਪ 'ਚੋਂ ਵਿਚਰਦੇ ਰਹੇ ਨੇ। ਇਹ ਸਾਡੀ ਵੀ ਇਹੋ ਹੀ ਕੋਸ਼ਿਸ਼ ਹੈ, ਜਿੱਦਾਂ ਮੇਰੇ ਦਾਦਾ ਜੀ ਦਾ ਅਸੀਂ ਇਹ ਮੰਦਿਰ ਬਣਾਇਆ ਇੱਕ, ਹਰ ਵੀਰਵਾਰ ਉੱਥੇ ਲੰਗਰ ਲਗਾਈਦਾ ਜੀ। ਹਰ ਵੀਰਵਾਰ ਰੈਗੂਲਰ ਕੰਟੀਨਿਊ ਚੱਲਦਾ, ਉਹ 1 ਤੋਂ 3 ਵਜੇ ਤੱਕ 200-300 ਬੰਦਾ ਖਾਣਾ ਖਾਂਦਾ ਹੈ। ਇਹ ਸਾਡਾ ਇੱਕ ਛੋਟਾ ਜਿਹਾ ਕਦਮ ਹੈ ਕਿ ਉਹਨਾਂ ਦੀ ਯਾਦ 'ਚ, ਉਹਨਾਂ ਦੀ ਸੇਵਾ 'ਚ ਕਿ ਅਸੀਂ ਵੀ ਕਰ ਸਕੀਏ ਸੇਵਾ, ਤਾਂ ਜੋ ਜਦੋਂ ਅਸੀਂ ਸੁਣਦੇ ਹਾਂ ਕਿ ਲੋਕ, ਅਸੀਂ ਵਾਰਡ 'ਚ ਜਾਂਦੇ ਹਾਂ, ਲੋਕ ਸਾਨੂੰ ਗਲੇ ਲੱਗ ਲੱਗ ਮਿਲਦੇ ਨੇ, ਰੋਂਦੇ ਨੇ ਕਈ ਕਿ ਤੁਹਾਡੇ ਪਾਪਾ ਨੇ ਇੰਨੀ ਸੇਵਾ ਕੀਤੀ, ਤੁਸੀਂ ਉੱਦਾਂ ਇਦਾਂ ਹੀ ਉਹ ਜਵਾਨੀ 'ਚ ਆਉਂਦੇ ਰਹੇ ਆ ਤੇ ਇਦਾਂ ਹੀ ਹੁਣ ਤੁਸੀਂ ਆ ਰਹੇ ਜੇ। ਤੇ ਅਸੀਂ ਵੀ ਉਹਨਾਂ ਦਾ ਇਹੋ ਹੀ ਕਮਿਟਮੈਂਟ ਕਰਕੇ ਆਉਂਦੇ ਆ ਕਿ ਜਿੱਦਾਂ ਉਹ ਤੁਹਾਡਾ ਪੁੱਤਰ ਬਣ ਕੇ, ਤੁਹਾਡਾ ਭਰਾ ਬਣ ਕੇ ਚੱਲਦੇ ਰਹੇ, ਇਦਾਂ ਹੀ ਅਸੀਂ ਕੋਸ਼ਿਸ਼ ਕਰਾਂਗੇ। ਬਾਕੀ ਆਸ਼ੀਰਵਾਦ ਸਾਡੇ ਤੇ ਬਣਾਏ ਰੱਖਣ ਤੇ ਅਸੀਂ ਮਹਾਰਾਜ ਵੱਲੋਂ ਸਭ ਤੋਂ ਵੱਧ ਕਰਦੇ ਰਹਾਂਗੇ।
ਸੋ ਦਾਦਿਆਂ ਪਰਦਾਦਿਆਂ ਨੇ ਵੀ ਸੇਵਾ ਕੀਤੀ ਤੇ ਅੱਜ ਕਿਤੇ ਨਾ ਕਿਤੇ ਉਹਦੇ ਨਕਸ਼ੇ ਕਦਮਾਂ ਤੇ ਚੱਲ ਕੇ ਤੁਸੀਂ ਵੀ ਸੇਵਾ ਕਰਦੇ ਪਏ ਹੋ। ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਤੇ ਕੀ ਲੋਕਾਂ ਨੂੰ ਮੈਸੇਜ ਦੇਣਾ?
ਦੇਖੋ ਜੀ, ਸਾਨੂੰ ਤੇ ਬਹੁਤ ਪ੍ਰਾਊਡ ਫੀਲ ਹੁੰਦਾ ਕਿ ਅਸੀਂ ਇਸ ਪਰਿਵਾਰ 'ਚ ਜਨਮ ਲਿਆ। ਸਾਰੇ ਸ਼ਹਿਰ 'ਚ ਮਹਾਰਾਜ ਦੀ ਮਿਹਰ ਨਾਲ ਇੱਜ਼ਤ ਬਣੀ ਹੈ ਪੂਰੀ। ਉਹ ਇੱਜ਼ਤ ਕਾਹਦੇ ਕਰਕੇ? ਇਹੋ ਹੀ ਕਰਮਾਂ ਕਰਕੇ ਜੋ ਮੇਰੇ ਦਾਦਾ ਜੀ ਨੇ ਕੀਤੇ, ਜੋ ਫਾਦਰ ਸਾਹਿਬ ਨੇ ਕੀਤੇ। ਇੱਕ ਇਮਾਨਦਾਰ ਪਰਸਨ ਰਹੇ ਨੇ ਫਾਦਰ ਸਾਹਿਬ ਵੀ, ਦਾਦਾ ਜੀ ਵੀ। 1 ਰੁਪਏ ਦਾ ਐਲੀਗੇਸ਼ਨ ਨਹੀਂ, 30 ਸਾਲ ਦੀ ਰਾਜਨੀਤੀ 'ਚ ਰਿਹਾ। ਉਹੀ ਅਸੀਂ ਕੰਟੀਨਿਊ ਕਰਨਾ। ਸਾਨੂੰ ਪ੍ਰਾਊਡ ਫੀਲ ਹੁੰਦਾ, ਇੱਕ ਮਨ ਨੂੰ ਸਕੂਨ ਮਿਲਦਾ ਤੇ ਅਸੀਂ ਵੀ ਕੋਸ਼ਿਸ਼ ਇਹੋ ਹੀ ਕਰਦੇ ਕਿ ਉਹਨਾਂ ਦੇ ਪੈਰਾਂ ਪਿੱਛੇ ਅਸੀਂ ਵੀ ਇਦਾਂ ਹੀ ਚੱਲਦੇ ਰਹੀਏ ਤਾਂ ਕਿ ਕੋਈ ਦਾਗ ਨਾ ਉਹਨਾਂ ਦੀ ਇੱਜ਼ਤ ਨੂੰ ਲੱਗੇ। ਇਹ ਸਾਡਾ ਕਦਮ ਹੈ ਛੋਟਾ ਜਿਹਾ ਕਿ ਲੋਕ ਖੁਸ਼ ਹੁੰਦੇ ਆ, ਦੇਖ ਕੇ ਸਕੂਨ ਮਿਲਦਾ ਕਿ ਅਸੀਂ ਇਹਨਾਂ ਵਾਸਤੇ ਕੁਝ ਕਰਨ ਜੋਗੇ ਤੇ ਹੈਗੇ ਆ। ਜਿੰਨੇ ਜੋਗੇ ਆ ਜ਼ਰੂਰ ਕਰਦੇ ਰਹਾਂਗੇ, ਸਾਰੀ ਉਮਰ ਹੀ ਕਰਦੇ ਰਹਾਂਗੇ।
ਸੋ ਹੋਰ ਵੀ ਚੰਦਾ ਪਰਿਵਾਰ ਇੱਥੇ ਮੌਜੂਦ ਹੈ, ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ। ਸੋ ਨਮਸਕਾਰ ਭਾਜੀ, ਕੀ ਨਾਮ ਜੀ?
ਮੇਰਾ ਨਾਮ ਸੰਜੋਗ ਚੰਦਾ।
ਚੰਦਾ ਪਰਿਵਾਰ ਦੇ ਵਿੱਚ ਅੱਜ ਫਿਰ ਬੜੀ ਸੇਵਾ ਭਾਵਨਾ ਹੈ, ਕਾਫੀ ਪਿਛਲੇ ਲੰਬੇ ਲੰਬੇ ਸਮੇਂ ਤੋਂ ਜਿਹੜੀ ਸੇਵਾ ਕਰਦੇ ਪਏ ਹੋ। ਕਿੱਦਾਂ ਦਾ ਮਨ ਨੂੰ ਸਕੂਨ ਮਿਲਦਾ ਤੇ ਕੀ ਕਹਿਣਾ ਚਾਹੁੰਦੇ ਹੋ?
ਬਸ ਜੀ, ਆਪਣੇ ਸਕੂਨ, ਲੋਕਾਂ ਦੀ ਸੇਵਾ ਕਰਕੇ ਸਕੂਨ ਤੇ ਮਿਲਦਾ ਹੀ ਹੈ ਜੀ। ਆਪਣੇ ਜੋ ਵੀ ਆ, ਮਤਲਬ ਉਹਨਾਂ ਦਾ ਹੀ ਪੁੰਨ ਪ੍ਰਤਾਪ ਆ ਬਜ਼ੁਰਗਾਂ ਦਾ, ਤੇ ਉਹਨੂੰ ਹੀ ਅੱਗੇ ਉਹਨਾਂ ਦੇ ਨਕਸ਼ੇ ਕਦਮ ਤੇ ਤੁਰਨ ਦੀ ਕੋਸ਼ਿਸ਼ ਕਰ ਰਹੇ ਆ। ਤੇ ਅੱਜ ਉਹਨਾਂ ਦੇ ਹੀ ਯਾਦ ਵਿੱਚ ਛੋਟਾ ਜਿਹਾ ਉਪਰਾਲਾ ਕੀਤਾ ਵਾ ਅੱਜ ਕੰਬਲ ਵਗੈਰਾ ਵੰਡਣ ਦਾ। ਇਹ ਹੁਣ ਅੱਗੋਂ ਕੰਟੀਨਿਊ ਰਹੇਗਾ ਹਰ ਸਾਲ। ਅੱਗੇ ਉਹਨਾਂ ਦੇ ਜਨਮ ਦਿਨ ਤੇ ਲੰਗਰ ਲਗਾਉਂਦੇ ਸੀ ਤੇ ਉਹ ਵੀ ਚੱਲਦਾ ਪਿਆ ਕੰਮ। ਉਹ ਮੰਦਿਰ ਬਣਾਇਆ ਸੀ, ਮਹਾਲਕਸ਼ਮੀ ਮੰਦਿਰ ਆ ਉਹਦਾ ਨਾਮ, ਅਨਾਰਕਲੀ ਰੋਡ ਤੇ। 1 ਤੋਂ 3 ਵੀਰਵਾਰ ਦੇ ਵੀਰਵਾਰ ਉੱਥੇ ਲੰਗਰ ਲੱਗਦਾ ਕੜ੍ਹੀ ਚਾਵਲ ਦਾ। ਉਹ ਪਰਮਾਨੈਂਟ ਆ, ਬੜੇ ਸਾਲ ਹੋ ਗਏ ਨੇ ਚੱਲ ਰਿਹਾ ਵਾ। ਹੁਣ ਆਹ ਵੀ ਨਵਾਂ ਕੰਮ ਉਪਰਾਲਾ ਸ਼ੁਰੂ ਕੀਤਾ ਤੇ ਇਹ ਵੀ ਅੱਗੋਂ ਕੰਟੀਨਿਊ ਕਰਾਂਗੇ। ਤੇ ਜਿੰਨੇ ਕੁ ਜੋਗੇ ਹੈ ਵਾ ਲੋਕਾਂ ਦੀ ਸੇਵਾ ਕਰ ਰਹੇ ਆ ਤੇ ਲੋਕਾਂ ਦਾ ਪਿਆਰ ਪਾ ਰਹੇ ਆ। ਲੋਕਾਂ ਦਾ ਪਿਆਰ ਆ ਤੇ ਸਿਆਸਤ 'ਚ ਵੀ ਵਧੀਆ ਆਪਣੇ ਮਿਲ ਰਿਹਾ ਰਿਜ਼ਲਟ। ਐਤਕੀ ਅਸੀਂ 2100 ਵੋਟ ਤੋਂ ਰਿਕਾਰਡ ਤੋੜ ਜਿੱਤੇ ਆ, ਪੂਰੇ ਪੰਜਾਬ ਦਾ ਰਿਕਾਰਡ ਬਣਾਇਆ ਜੀ। ਇਹ ਲੋਕਾਂ ਦਾ ਪਿਆਰ ਹੈ ਤੇ ਤਾਂ ਹੀ ਆ। ਲੋਕੀ 20-20 ਲੱਖ ਲਾ ਦਿੰਦੇ ਨੇ, ਖਰਚ ਦਿੰਦੇ ਆ, ਤਾਂ ਵੀ ਕੁਛ ਨਹੀਂ ਬਣਦਾ। ਸਾਨੂੰ ਇਲੈਕਸ਼ਨਾਂ 'ਚ ਰੁਪਈਆ ਵੀ ਨਹੀਂ ਖਰਚਣਾ ਪੈਂਦਾ ਜੀ, ਕਿਉਂਕਿ ਲੋਕਾਂ ਨਾਲ ਵਰਤੀ ਦਾ, ਜੁੜੇ ਦੇ ਆ, ਪਿਆਰ ਆ ਉਹਨਾਂ ਦੇ ਨਾਲ। ਰੁਪਈਆ ਨਹੀਂ ਖਰਚੀਦਾ ਇਲੈਕਸ਼ਨ 'ਚ, ਕੋਈ ਪੈਸਾ ਨਹੀਂ ਦੇਈਦਾ, ਨਾ ਕੋਈ ਸਾਡੇ ਕੋਲ ਮੰਗਦਾ ਜੀ। ਤੇ ਇਦਾਂ ਹੀ ਪਿਆਰ ਦੇ ਨਾਲ ਹੀ ਲੋਕੀ ਵੋਟਾਂ ਪਾ ਦਿੰਦੇ ਨੇ ਤੇ ਜਿੱਤ ਜੀਦਾ।
ਕਿਤੇ ਨਾ ਕਿਤੇ ਲੋਕਾਂ ਦੀ ਸੇਵਾ ਕੀਤੀ, ਪਿਆਰ ਮਿਲਿਆ।
ਸੇਵਾ ਦਾ ਹੀ ਮੁੱਲ ਹੈ ਜੀ। ਹੁਣ ਟਿਕਟ ਲੈਣ ਲੋਕੀ ਤਰਲੇ ਮਾਰਦੇ ਟਿਕਟ ਵਾਸਤੇ, ਸਾਡੇ ਘਰ ਟਿਕਟ ਆ ਕੇ ਦੇ ਕੇ ਜਾਂਦੇ, ਤੁਸੀਂ ਲੜੋ, ਤੇ ਲੋਕੀ ਜਿਤਾ ਦਿੰਦੇ ਨੇ। ਪਿਆਰ ਆ ਲੋਕਾਂ ਦਾ ਤੇ ਪਰਿਵਾਰ, ਅਸੀਂ ਵਾਰਡ ਨੂੰ ਆਪਣਾ ਪਰਿਵਾਰ ਸਮਝਦੇ ਆ, ਵਾਰਡ ਨਹੀਂ ਸਮਝਦੇ, ਸਾਰਾ ਪਰਿਵਾਰ ਸਮਝਦੇ ਆ। ਤੇ ਬਸ ਉਹ ਲੋਕੀ ਵੋਟਾਂ ਪਾ ਦਿੰਦੇ ਨੇ ਤੇ 5 ਸਾਲ ਪੂਰੇ ਉਹਨਾਂ ਦੀ ਸੇਵਾ ਕਰੀਦੀ ਆ, ਜਿੰਨੇ ਕੁ ਜੋਗੇ ਹੈਗੇ ਆ ਤਗੜੇ ਹੋ ਕੇ ਕਰੀਦੀ ਆ ਸੇਵਾ, ਤੇ ਅੱਗੋਂ ਵੀ ਇਦਾਂ ਹੀ ਚੱਲਦਾ ਰਹੇਗਾ।
ਸੋ ਹੋਰ ਵੀ ਇੱਥੇ ਮੈਂਬਰ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ, ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਭਾਜੀ।
ਨਮਸਕਾਰ।
ਕੀ ਨਾਮ ਜੀ?
ਮੇਰਾ ਨਾਮ ਬੰਟੀ ਅਰੋੜਾ ਜੀ।
ਤੁਸੀਂ ਕਿੰਨਾ ਚਿਰ ਉਹਨਾਂ ਦੇ ਨਾਲ ਸੇਵਾ ਕੀਤੀ ਹੈ ਲੋਕਾਂ ਦੀ?
ਮੈਂ ਤੇ ਸਾਰੀ ਉਮਰ ਉਹਨਾਂ ਦੇ ਰਿਹਾ ਜੀ। ਜੀ। ਛੇ ਇਲੈਕਸ਼ਨ ਲੜੇ ਉਹਨਾਂ ਨਾਲ। ਜੀ। ਦੋ ਅਸੀਂ ਅਨਅਪੋਜ਼ ਜਿੱਤੇ ਆ, ਲੋਕਾਂ ਦੀ ਸੇਵਾ ਕਰਕੇ ਜਿੱਤੇ ਆ। ਸਾਨੂੰ ਟਿਕਟ ਘਰ ਫੜਾ ਜਾਂਦੇ ਸੀ ਆ ਕੇ, ਟਿਕਟ, ਇਲੈਕਸ਼ਨ ਲੜੋ ਤੁਸੀਂ। ਤੇ ਜਦੋਂ ਅਸੀਂ ਟਿਕਟ ਫੜ ਲੈਂਦੇ ਨਾ, ਨਾਲ ਤੁਹਾਡੇ ਲੋਕੀ ਇਕੱਠੇ ਹੋ ਕੇ ਘਰ ਆ ਜਾਂਦੇ, ਤੁਹਾਡੀ ਜਿੱਤ ਹੋ ਗਈ ਜੀ। ਜੀ। ਅਸੀਂ ਵਾਰਡ 'ਚ 100% ਲੋਕਾਂ ਨੂੰ ਕੰਮ ਕੀਤੇ ਨੇ, ਕਿਸੇ ਨੇ ਇਹ ਨਹੀਂ ਕਿਹਾ ਕਿ ਸਾਡਾ ਕੰਮ ਨਹੀਂ ਹੋਇਆ। ਜੇ ਕਿਸੇ ਦਾ ਕੰਮ, ਲਾਈਟ ਦਾ ਕੰਮ ਸੀ ਹੁੰਦਾ ਸੀ ਜਾਂ ਸੀਵਰੇਜ ਦਾ ਕੰਮ ਹੁੰਦਾ ਸੀ ਜਾਂ ਕੋਈ ਹੋਰ ਕੰਮ ਹੁੰਦਾ ਜਾਂ ਕੁੜੀ ਦਾ ਵਿਆਹ ਹੁੰਦਾ ਸੀ ਜਾਂ ਕੋਈ ਹੋਰ ਕੋਈ ਸੇਵਾ ਆ ਕੇ ਪਤਾ ਵੀ ਸਾਡੇ ਘਰ ਇੰਨਾ ਵੀ ਪ੍ਰੋਬਲਮ ਕਿ ਸਾਨੂੰ ਪੈਸੇ ਦਿਓ ਜਾਂ ਡਾਕਟਰ ਦੇ ਵਾਸਤੇ ਜਾਂ ਕੋਈ ਕੁੜੀ ਦਾ ਵਿਆਹ, ਅਸੀਂ ਕਿਸੇ ਨੂੰ ਨਾ ਨਹੀਂ ਕਰਦੇ, ਉਸ ਵੇਲੇ ਪੈਸੇ ਦੇ ਦਈਦੇ।
ਸੋ ਕਿੱਦਾਂ ਫਿਰ ਲੋਕ ਵੀ ਪਿਆਰ ਕਰਦੇ ਸੀ
ਲੋਕ ਸਾਡੇ ਨਾਲ ਜੁੜੇ ਦੇ ਸੀ। ਜਦੋਂ ਅਸੀਂ ਕਿਸੇ ਦੇ ਘਰ ਜਾਈਦਾ ਸੀ, ਉਹ ਕਹਿੰਦੇ ਬਸ ਤੁਸੀਂ ਆਜੋ, ਵੋਟਾਂ ਤੁਹਾਡੀਆਂ ਹੀ ਆ ਤੇ ਤੁਹਾਨੂੰ ਵੋਟਾਂ ਤੁਹਾਨੂੰ ਪੈਣਗੀਆਂ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਫਿਰ?
ਕਿ ਵੱਧ ਤੋਂ ਵੱਧ ਸੇਵਾ ਕਰੋ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਜੇ ਆਪਾਂ ਲੋਕਾਂ ਦੀ ਸੇਵਾ ਕਰਾਂਗੇ ਤੇ ਕਿਤੇ ਨਾ ਕਿਤੇ ਪ੍ਰਮਾਤਮਾ ਵੀ ਖੁਸ਼ ਹੁੰਦਾ ਹੈ ਤੇ ਇਹੋ ਜਿਹੀ ਸੇਵਾ ਜਿਹੜੀ ਹੈ ਜ਼ਰੂਰ ਕਰਨੀ ਚਾਹੀਦੀ ਹੈ, ਲੋੜਵੰਦ ਪਰਿਵਾਰਾਂ ਦੀ ਸੇਵਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।